ਘਰ ਕੀ ਪਾ ਲਿਆ, ਦੇਖੋ ਇੱਥੇ ਸਬਜ਼ੀ ਵਾਲੇ ਵੀ ਆਉਣ ਲੱਗ ਗਏ।
ਦੋ ਦੇ ਦੋ, ਇੱਕ ਧਨੀਏ ਦੇ ਦੋ।
ਫਤਿਹ ਪਤਾ ਕੀ ਕਹਿ ਰਿਹਾ? ਕਹਿੰਦਾ ਭੂਪਣੇ ਲੈਣੇ ਮੈਂ। ਆਹ ਵੇ ਟੰਗੇ ਸਾਹਮਣੇ ਭੂਪਣੇ।
ਲੈ ਲੈ।
ਮੂਲੀਆਂ ਸੋਹਣੀਆਂ, ਕਹਿੰਦਾ ਮੂਲੀਆਂ ਲੈ ਗੋਭੀ ਕਿੰਨਾ
ਪੱਤੀ ਗੋਭੀ
ਆ ਦੂਜੀ ਫੁੱਲ ਗੋਭੀ।
ਚਾਲੀ ਰੁਪਏ। ਲਓ।
ਨਾਲੇ ਸਸਤੀ ਹੋ ਗਈ ਨਾ,
ਧਨੀਆ ਤੇ ਇੱਕ ਇੱਕ ਹੈ।
ਹਾਂਜੀ, ਇੱਕ
ਉਹ ਵੱਡੀ ਹੈ।
ਆ ਗਾਜਰਾਂ ਦੇ ਦੋ ਕਿਲੋ।
ਉਹਨਾਂ ਦੇ ਹੱਥ ਫੜ ਪੂਰੀ ਕਰਦਾ ਉਹਨਾਂ ਦੇ
ਨਵਾਂ ਨਵਾਂ ਜੀ, ਨਵਾਂ।
ਹੈਗਾ, ਦੇ ਦਿਓ।
ਹਾਂਜੀ ਹਾਂ।
ਜੰਮੂ ਅੰਦਰ ਉਹ ਜਿਹੜਾ ਪਰਸ ਆ ਮਾਈਕਲ ਕੋਰਸ ਦਾ, ਉਹ ਪੈਸੇ ਆਉਣ ਵਾਲੀ ਆ, ਉਹੀ ਲੰਬਾ ਜਿਹਾ
ਪਰ ਵੀ ਬਾਬਾ ਮੈਂ ਹੱਥ
ਆਹ ਲਿਫਾਫੇ ਚ।
ਹਾਏ, ਫਤਿਹ ਸਿੰਘ ਨੇ ਮੂੰਹ ਸਾਰਾ ਗੰਦਾ ਕਰ ਲਿਆ।
ਹੱਥ ਵਾਲੇ ਸਾਡੇ ਹੱਥ ਵਾਲੇ ਸਾਡੇ ਹੱਥ ਵਾਲੇ ਫਿਰ
ਭਾਈ ਮੈਂ ਜਾਣਾ ਸੀ ਤੇ ਮੈਂ ਦੂਜੇ ਪਰਸ ਵੀ ਲੈ ਕੇ ਤੇ ਦੂਜਿਆਂ ਦੇ ਲੱਭ
ਮਾਈਕਲ ਕੋਰਸ ਦਾ ਪਰਸ ਪਿਆ ਤੁਹਾਨੂੰ ਪਤਾ ਅੰਦਰ, ਉਹਦੇ ਚ ਪੈਸੇ ਕੱਢ ਕੇ ਲਿਆਉਣੇ।
ਅਜੇ ਉਹਦੇ ਮੂੰਹ ਤੇ ਦੇ ਫਤਿਹ ਨੇ ਪਨੀਰੀ ਖਾ ਕੇ ਕੀ ਹਾਲ ਕੀਤਾ।
ਮੈਂ ਉਹੀ ਤੇ ਵੇਖ ਰਹੀ ਹਾਂ, ਜਾਂ ਪੰਜੀਰੀ ਖਾਧੀ ਜਾਂ ਸਰ ਕੀ ਹੋ।
ਹੋਰ ਕੀ ਬਣਾ ਜੀ?
ਸੋਨੂੰ ਤਾਂ ਨਾਈਟ ਸੂਟ ਪਾ ਕੇ ਬਾਹਰ ਆ ਗਏ।
ਆਲੂ ਨਾਈਟ ਸੂਟ ਥੋੜੀ ਹੈ।
ਹੋਰ
ਖੜਾ ਖੜਾ ਨਾਈਟ ਸੂਟ ਥੋੜੀ ਮੈਂ।
ਦੀਦੀ, ਸਬਜ਼ੀ ਦੱਸ, ਹੋਰ ਕੀ ਲੈਣੀ ਹੈ?
ਸਬਜ਼ੀ ਮੇ ਆਲੂ
ਆਲੂ ਨਵੇਂ ਹੈ ਨਹੀਂ ਨਾ।
ਹੈ ਨੀ?
ਆ ਹੈਗੇ ਸੀ ਅੰਕਲ ਕੋਲੇ।
ਹੈਗੇ ਨੇ, ਉਹ ਤੇ ਬੋਰੀ ਖੋਲ।
ਕਹਿ ਅੱਛਾ ਹੈਗੇ ਨੇ, ਮੈਂ ਕਿਤੇ ਕਹਿੰਦੇ ਹੈ ਨਹੀਂ।
ਨਹੀਂ ਨਹੀਂ,
ਹਾਈ ਗਾਇਜ਼, ਅੱਜ ਸਾਰੀ ਜਨਤਾ ਇੱਧਰ ਸੁੱਤੀ ਸੀ ਸਾਰੀ ਰਾਤ, ਇਹਨਾਂ ਨੇ ਫਿਲਮਾਂ ਵੇਖੀਆਂ, ਕਿਤੇ ਨਜ਼ਾਰੇ ਲੁੱਟੇ। ਜਿਹੜੇ ਫਤਿਹ ਮੈਨੂੰ ਲੇਜ਼ ਦੇ ਕੇ ਗਿਆ ਸੀਗਾ, ਬੜੇ ਟੇਸਟੀ ਸੀ। ਦਮੂ, ਜਿਹੜੇ ਫਤਿਹ ਮੈਨੂੰ ਲੇਜ਼ ਦੇ ਕੇ ਗਿਆ ਸੀ ਨਾ।
ਦੋ ਕਿਲੋ ਦੇ ਦੋ। ਮੈਂ ਇੰਨੇ ਮਾਨ ਨਾ ਕਹਿ ਰਹੀ ਤੇ ਇਹ ਹਜ਼ਾਰ ਰੁਪਈਆ ਸਾਰਾ
ਆ ਗਿਆ ਮਾਈਕਲ ਕੋਰਸ ਦਾ ਪਰਸ। ਓਹੋ, ਕੀ ਫਾਇਦਾ ਏਡੇ ਮਹਿੰਗੇ ਪਰਸ ਦਾ ਜਿਹਦੇ ਵਿੱਚ ਹਜ਼ਾਰ ਰੁਪਏ।
ਕੱਢ ਕੇ ਲੈ ਗਏ ਕੱਲ ਸਾਰੇ।
ਅੱਛਾ, ਉਹ ਹੀ ਹੈ। ਮਾਲਕ ਵੀ ਆ ਕੇ ਕਰਦੇ।
ਹੂੰ
ਪੈਸੇ ਹੈ ਨਹੀਂ ਮਾਈਕਲ ਕੋਰਸ ਦੇ ਪਰਸ 'ਚ ਭਾਜੀ। ਹਾਂ, ਦੀਦੀ ਕਹਿੰਦੀ ਭਾਜੀ ਤੇਰੇ ਨੇ ਕੱਢ ਲਏ ਸਾਰੇ।
ਸਾਰੇ ਪੈਸੇ ਪਰਸ ਤੇ ਹੀ ਲਾਸ਼।
ਸਹੀ ਗੱਲ ਆ, ਸਾਰੇ ਪੈਸੇ ਪਰਸ ਤੇ ਹੀ ਲਾ ਛੱਡੇ, ਵਿੱਚ ਪਾਉਣ ਨੂੰ ਬਚੇ ਨਹੀਂ। ਦਮੂ, ਤੇਰੇ ਰੀਬਨ ਤੇ ਉਧਰ ਪਏ ਨੇ, ਉਹ ਗੁੰਮ ਹੋ ਜਾਣੇ, ਉੱਥੋਂ ਚੁੱਕ ਲਿਆ।
ਭਾਈ ਕਿੰਨੀ ਕਰਦੀ ਟਮਾਟਰ? ਹਾਂਜੀ। ਗਗਨ, ਉਹ ਤੂੰ ਕਿੰਨੇ ਤਿੰਨ ਵਜੇ ਜਾਣਾ, ਬਾਜ਼ਾਰ ਜਾਣਾ ਸੀ ਯਾਰ।
ਰੈਡੀ ਰਿਓ ਬਸ ਮੇਰੇ ਆਉਂਦਿਆਂ ਨੂੰ।
ਨਾ ਨਾ, ਤਿੰਨ ਵਜੇ ਨਹੀਂ ਜਾਣਾ, ਸਕੂਟਰੀ ਤੇ ਹੋਵੇ ਨਾ ਪੰਜ ਵੱਜ ਜਾਂਦੇ ਆ, ਠੰਡ ਹੋ ਜਾਂਦੀ।
ਸਹੀ ਗੱਲ ਆ, ਤਿੰਨ ਵਜੇ ਤਾਂ ਜਾਣਾ। ਮੈਂ ਕੱਲ ਛੁੱਟੀ ਲੈਣੀ ਆ।
ਕੱਲ ਤੂੰ ਆਪਣੇ ਕੰਮ ਕਰਨੇ ਫਿਰ।
ਨਹੀਂ, ਫਿਰ ਚੱਲ ਪਾਂਗੇ ਨਾ, ਜਿੰਨੇ ਮੇਰੇ ਜਿੰਨੀ ਦੇਰ ਤੱਕ ਮੇਰੇ ਕੰਮ ਹੋਏ, ਉਦੋਂ ਬਾਅਦ ਤੁਸੀਂ ਕਰ ਲਿਓ।
ਚੱਲ ਠੀਕ ਹੈ।
ਉਹ ਵੀ ਮੈਨੂੰ ਅਜੇ ਭਾਜੀ ਦੱਸਣਗੇ ਵੀ ਅੱਜ ਕਿੱਦਾਂ ਉੱਥੇ ਪਤਾ ਕਰਨਗੇ।
ਲੈ ਦਮੋ, ਸਬਜ਼ੀ ਚੱਕ ਕੇ ਅੰਦਰ ਰੱਖਿਆ।
ਚੱਲ ਮੱਧਿਆ, ਚਲੋ ਨਿਕਲੋ ਠੰਡੇ ਠੰਡੇ।
ਟੋਕਰੀਆਂ ਟੋਕਰੀਆਂ ਕਿੱਥੇ ਰੱਖੀਆਂ?
ਟੋਕਰੀਆਂ ਟੋਕਰੀਆਂ ਰਖਵਾਤੀਆਂ ਮੈਨੂੰ ਲੱਗਦਾ, ਅੱਧੀਆਂ ਸਟੋਰ 'ਚ ਪਈਆਂ, ਅੱਧੀਆਂ ਉਹ 'ਚ ਪਈਆਂ ਸੀਗੀਆਂ ਬੈੱਡਾਂ ਬੁੱਡਾਂ 'ਚ।
ਲੈ ਦਮੂ ਚੱਕ।
ਅੱਜ ਆਪਣੀ ਵੈਨ ਦੇਖੀ ਆਈ ਨਹੀਂ ਹੈਗੀ, ਜੇ ਆਪਾਂ ਕਿਤੇ ਲੇਟ ਹੋਈਏ ਤੇ ਫਿਰ ਵੈਨ ਆ ਜਾਂਦੀ ਹੈ।
ਆਲੂ। ਹਾਂ, ਕਿੰਨੇ ਪੈਸੇ?
ਲੈ, ਮੂੰਹ ਸਾਫ਼ ਕਰੋ, ਇੱਥੋਂ ਕਰ ਲਿਆ। ਤਾਈ ਇਹਨੇ ਤੋੜਤੀ, ਵਿੱਚੋਂ ਕੱਢਤੀ ਸਾਰੀ ਉਹ।
ਕਿੰਨੇ ਹੋ ਗਏ?
ਇੱਕ ਮਿੰਟ ਜੀ।
ਦੇ ਪੰਜਾਹ।
ਪੰਜਾਹ ਉਹ ਹੋ ਗਏ ਜੀ, ਚਾਲੀ ਹੋ ਗਏ, ਨੱਬੇ, ਨੱਬੇ ਤੇ ਤੀਹ ਜੀ ਇੱਕ ਸੌ ਵੀਹ ਜੀ, ਤੇ ਤੀਹ ਡੇਢ ਸੌ ਜੀ, ਤੇ ਚਾਲੀ ਉਹਦੇ ਨੇ ਜੀ ਪਹਿਲਾਂ ਮੇਥੋਂ ਲਿੱਤੇ ਬੇਬੇ ਨੇ ਦੋ ਬੋਤਲਾਂ ਪਰਸੋਂ ਲਿੱਤੇ।
ਹਾਂ, ਸੌ ਉਹ ਬੇ।
ਜੇ ਜਿਸੇ ਨੋਟ ਨਾ ਬਣਾ ਚੈਨਲ ਸਬਸਕ੍ਰਾਈਬ ਕਰੇ, ਸ਼ੇਅਰ ਕਰ, ਲਾਈਕ, ਕਮੈਂਟ ਬਾਕਸ ਕਰੋ। ਮੈਂ ਬਾਹਰ ਤੱਕ ਨਾ ਬਾਹਰ।
ਹਾਂ ਬੜੀ ਬੁਟੀਕ ਵਾਲੀ ਆਂਟੀ, ਦੂਜੀ ਬੁਟੀਕ ਵਾਲੀ ਆਂਟੀ ਤੇ ਬੁਟੀਕ ਵਾਲੀ ਆਂਟੀ ਟੇਲਰ ਤੇ ਬੁਟੀਕ ਵਾਲੀ
ਲੈ
ਤੁਸੀਂ ਤੇ ਇੱਕ ਬੁਟੀਕ ਵਾਲੇ ਆਂਟੀ ਦਾ ਇੱਕੋ ਹੀ ਪੁੱਤ ਹੈ, ਇੱਕ
ਆਂਟੀ ਦਾ ਪੁੱਤਰ ਆ ਬੈਠਾ ਤੇ ਇੱਕ ਬੁਟੀਕ ਵਾਲੀ ਦੀ ਕੁੜੀ ਆ ਬੈਠੀ।
ਆ ਮੰਮਾ ਯਾਰ ਨੇ।
ਬੁਟੀਕ ਵਾਲੀ ਆਂਟੀ ਦਾ ਇੱਕੋ ਹੀ ਮੁੰਡਾ ਏ।
ਇੱਕੋ ਹੀ ਮੁੰਡਾ ਪਰਨੀਤ ਸਿੰਘ,
ਨਹੀਂ, ਦੋ ਮੁੰਡੇ ਆ,
ਦੋ ਮੁੰਡੇ ਕਿ ਧਕਾਣਾ ਹੀ ਮੇਰੇ।
ਦੋ ਮੁੰਡੇ,
ਇੱਕ ਆ ਮੁੰਡਾ, ਇੱਕ ਆ ਮੁੰਡਾ।
ਹੋਰ ਇੱਕੋ ਹੀ ਮੁੰਡਾ ਬੁਟੀਕ ਵਾਲੀ ਆਂਟੀ ਦਾ, ਪਰਨੀਤ ਸਿੰਘ।
ਨਹੀਂ
ਇੱਕ ਕੁੜੀ ਮੇਰੀ ਬਸ ਦਮੂ, ਤੇ ਇੱਕ ਮੇਰੀ ਕੁੜੀ ਸਿੰਮੂ, ਤੇ ਇੱਕ ਮੇਰਾ ਮੁੰਡਾ ਪਰਨੀਤ, ਬਸ ਹੋਰ ਕੋਈ ਨਹੀਂ ਹੈਗਾ।
ਬਸ।
ਲੈ ਉਹਨੂੰ ਵਿੱਚ ਕਾਹਤੋਂ ਬੁਲਾਇਆ?
ਉਹ ਮੇਰਾ ਮੁੰਡਾ ਹੀ ਉਹ ਉਹ ਵੀ ਮੈਂ ਛੋਟਾ ਹੁੰਦਾ ਇਹਨਾਂ ਨੂੰ ਦੇਤਾ ਸੀ, ਛੋਟਾ ਹੁੰਦਾ ਦੇਤਾ।
ਇਹ ਕਹਿੰਦੇ ਮੈਂ ਜ਼ਿਆਦਾ ਬੱਚੇ ਹੋ ਗਏ।
ਜਾਣ ਜਾਣ ਕੇ ਵੇਲੇ ਤੁਸੀਂ ਲੋਕਾਂ ਦੇ ਵੀ ਸਾਰੇ ਆਪਣੇ ਬਣਾ ਲੂੰਗੇ।
ਮੈਂ ਕਿਹਾ ਮੈਂ ਮੈਂ ਤਿੰਨ ਬੱਚੇ ਹਨ ਮੇਰੇ, ਮੇਰੇ ਕੋਲ ਸਾਂਭੇ ਨਹੀਂ ਹਨ ਜਾਂਦੇ। ਮੈਂ ਕਿਹਾ ਅਮਨ ਮੁੰਡਾ ਤੂੰ ਰੱਖ ਲੈ, ਹੈਂ ਹੋਰ ਸਾਂਭੇ ਨਹੀਂ ਜਾਂਦੇ।
ਅੱਜ ਨਹੀਂ ਆਂਦੇ ਤੁਹਾਡੇ ਸਾਹਮਣੇ ਨਹੀਂ
ਮੈਂ ਕਿਹਾ ਅਮਨ ਇੱਕ ਤੂੰ ਰੱਖ ਲੈ, ਦੋ ਮੈਂ ਸਾਂਭ ਲੈਣੀ ਆ ਕੁੜੀਆਂ। ਮੈਂ ਕਿਹਾ ਮੈਂ ਮੁੰਡਾ ਤੂੰ ਰੱਖ ਲੈ, ਮੈਂ ਕਿਹਾ ਤੂੰ ਪਿੰਡ 'ਚ ਰਹਿਨੀ ਆ ਵਧੀਆ ਦੁੱਧ ਦੁੱਧ।
ਫਿਰ ਤੁਸੀਂ ਦਮ ਤੋਂ ਦਮੂ ਨੂੰ ਕਹਿੰਦੇ ਅਰੇ ਤੁਮ ਘਰ ਦੇਖ ਲਾ ਕੇ, ਤੁਸੀਂ ਇਹਨੂੰ ਤਾਂ ਕਹਿੰਦੇ ਨਹੀਂ।
ਕਿਹਨੂੰ ਮੈਂ ਕਾਹਤੋਂ ਕਵਾਂ, ਮੇਰਾ ਮੁੰਡਾ ਜਦੋਂ ਮਰਜ਼ੀ ਆਵੇ, ਜਦੋਂ ਮਰਜ਼ੀ ਦੇਖੇ।
ਇਦੋਂ
ਦਮੂ ਨੂੰ ਮੈਂ ਕਦੋਂ ਕਿਹਾ ਘਰ ਦੇਖ ਲੈ, ਦਮੂ ਨੂੰ ਤਾਂ ਮੈਂ ਆ ਲੈ।
ਆਏ ਤੁਮ ਘਰ ਦੇਖ ਕੇ ਆਉਂਦੇ ਅੱਜ।
ਤੇ ਪਰਨੀਤ ਨੂੰ ਨਹੀਂ ਕਿਹਾ ਕਦੀ ਇਹਨੇ।
ਨਹੀਂ,
ਹਾਂ ਗਲਤ ਗੱਲਾਂ ਦੇਖ ਕਿੱਥੋਂ ਕੋਲੋਂ ਬਣਾ ਰਿਹਾ ਦੱਸ। ਰਾਤ ਮੇਰੇ ਕੋਲ ਸੁੱਤਾ ਮੇਰਾ ਮੁੰਡਾ ਉੱਥੇ, ਸੁੱਤਾ ਕਿ ਨਹੀਂ ਸੁੱਤਾ ਰਾਤ ਮੇਰੇ ਕੋਲ?
ਮੈਂ ਵੀ ਵਿੱਚ ਸੀ।
ਫਿਰ ਤੂੰ ਮੇਰਾ ਮੁੰਡਾ ਹੈ ਨਹੀਂ, ਤੂੰ ਤਾਂ ਗਲਤੀ ਨਾਲ ਸੌਂ ਗਿਆ।
ਉਦੋਂ ਹੀ ਭੱਗ ਗਿਆ ਸੀ ਵੀ ਚੱਲ ਪੈ ਜਾਂਦੇ ਉਹਨਾਂ ਦੇ ਘਰੇ।
ਹਾਂ ਮੁੰਡਾ ਤਾਂ ਅਸਲੀ ਮੇਰਾ ਇਹੀ ਸੀ ਨਾ, ਇਹੀ ਸੁੱਤਾ ਸੀ।
ਨਹੀਂ
ਨਾ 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 ਇਹੀ ਸੀ ਅਸਲੀ।
ਅਮਾ ਚਲੋ ਫਿਰ ਬਾਈ ਕਰ।
ਆ ਜਿਹੜੀ ਇੱਧਰ ਪੰਗਤਾਂ ਲਾ ਕੇ ਬੈਠੇ ਬੰਦੇ, ਦੇਖੋ
ਇਹ ਬੈਠੇ ਵੇਟ ਤੇ ਦੁੱਧ
ਯੋਗਾ ਕਰ ਰਹੇ ਨੇ।
ਅਸੀਂ ਲੰਗਰ ਖਾਣ ਆਏ।
ਧਿਆਨ ਰੱਖਿਓ ਕੋਈ ਡੋਲੂ ਡੁੱਲੂ ਨਾ ਹੋਵੇ ਨਾਲ, ਲੰਗਰ ਘਰੇ ਨਹੀਂ ਲੈ ਕੇ ਜਾਣਾ।
ਲੈ ਕੇ ਨਹੀਂ ਆਏ ਕੁਛ ਵੀ।
ਇੱਥੇ ਹੈ ਇੱਥੇ ਹੀ ਖਾਣਾ ਲੰਗਰ, ਘਰੇ ਨਹੀਂ ਲੈ ਕੇ ਜਾਣਾ ਹੈਗਾ।
ਡੋਲੂ ਵੈਸੇ ਵੀ ਹਰਦੀਪ ਦਾ ਇੱਥੇ ਪਿਆ, ਹਰਦੀਪ ਕਾ ਖਾਲੀ ਨਹੀਂ ਦੇਣਾ ਘਿਓ।
ਮੇਰਾ ਡੋਲੂ ਤੇ ਟਿਫਨ ਉਰੀ ਪਿਆ ਈ।
ਉਹ ਦੇਖੋ, ਇੱਕ ਪਿੱਛੇ ਮੂਧਾ ਮਾਰ ਕੇ ਰੱਖਿਆ ਮੂਧਾ ਮਾਰ ਕੇ ਰੱਖਿਆ।
ਵੈਸੇ ਏਡੀ ਪਾਰਟੀ ਕਿਹੜੀ ਖੁਸ਼ੀ ਚ ਹੋ ਰਹੀ ਅੱਜ ਇਹ?
ਵੈਸੇ ਹੀ
ਵੈਸੇ ਹੈ
ਸਾਡੇ ਜਾਣ ਦੀ ਖੁਸ਼ੀ ਚ।
ਸੋਨੂ ਦੇ ਜਾਣ ਦੀ ਖੁਸ਼ੀ ਚ,
ਹਾਂ, ਸੋਨੂ ਦੇ ਜਾਣ ਦੀ ਖੁਸ਼ੀ ਚ ਪਾਰਟੀ ਹੋ ਰਹੀ ਹੈ ਘਰੇ ਸਾਡੇ।
ਭਾਬੀ ਹਰਕ ਗਈ ਸੀ।
ਹਰਦੀਪ ਦੇ ਆਉਣ ਦੀ ਖੁਸ਼ੀ ਚ, ਸੋਨੂ ਦੇ ਜਾਣ ਦੀ ਖੁਸ਼ੀ ਚ।
ਹੁਣ ਮੈਂ ਜੇ ਨਾ ਕਹੀ ਨਾਲ ਨਾਲ ਖਾਈ ਜਾ ਰਹੀ, ਮੈਂ ਲੂਣ ਵੇਖਣ ਡਈ ਆ। ਚੰਗਾ
ਹਾਂ,
ਟੈਸਟਿੰਗ ਚੱਲ ਰਹੀ ਨਾਲ ਹੀ।
ਤੇ ਫਿਰ ਸੋਨੂੰ ਸਿੱਧੀ ਜੀ ਗੱਲ ਆ, ਸਾਨੂੰ ਕੀ ਲੱਗੇ ਕਹੀ ਜਾਂਦੇ।
ਸਾਨੂੰ ਵੈਸੇ ਵੀ ਨੀ ਕੋਈ ਲੱਗਦਾ ਹੈਗਾ।
ਹੋਰ ਚਲੋ ਫਤਿਹ, ਅੰਦਰ ਆਪਾਂ ਸੌਸਾ ਵੇਖੀਏ ਜਾ ਕੇ।
ਤੁਸੀਂ ਸੌਸਾ ਬਣਾਓ ਜਾਓ, ਉਦੋਂ ਬਣਾਇਓ ਜਦੋਂ ਪਕੌੜੇ ਸਾਰੇ ਮੁੱਕ ਗਏ।
ਸ- ਨਹੀਂ ਨਹੀਂ ਬਸ ਬਣ ਗਈ, ਮੈਂ ਲਿਆਉਣ ਲੱਗੀ ਆ। ਲਓ ਜੀ, ਮੇਰੀ ਡਿਊਟੀ ਲੱਗੀ ਹੋਈ ਸੌਸ ਦੀ। ਸੌਸ ਬਸ ਬਣ ਗਈ, ਉਹ ਚ ਗੁੜ ਗੜ ਜਿਹਾ ਮੈਂ ਪਾਤਾ। ਜੀਰਾ ਪਾਊਡਰ ਪਾਣਾ ਸੀ ਕਿਰਨ ਦੀਦੀ ਇਹਦੇ ਚ, ਜੀਰਾ ਪਾਊਡਰ ਹੈ ਨਹੀਂ ਆਪਣੇ ਕੋਲ।
ਜੀਰਾ ਪਾਊਡਰ ਬਣਾ ਲੈਣੀ ਆ।
ਮੈਂ ਵੀ ਇਹੀ ਸੋਚਦੀ ਹਾਂ ਥੋੜਾ ਜਿਹਾ ਭੁੰਨਣਾ ਲਵਾਂ। ਮੇਰੀ ਸਲਾਹ ਬਹੁਤ ਹੈ, ਜ਼ਿਆਦਾ ਸੰਘਣੀ ਹੋ ਜਾਣੀ ਹੈ। ਹੁਣ ਕੀ ਕਰੀਏ? ਜੀਰਾ ਪਾਊਡਰ ਤਵਾ ਬਾਹਰੇ ਆ ਨਾ, ਮੈਨੂੰ ਲੱਗਦਾ ਅੱਜ ਰੋਟੀਆਂ ਬਾਹਰੇ ਲਾਈਆਂ ਸੀ। ਦਿਓ ਮੈਨੂੰ ਤਵਾ, ਮੈਂ ਕਰ ਹੀ ਦੇਵਾਂ, ਪਾ ਹੀ ਦੇਵਾਂ ਥੋੜਾ ਜਿਹਾ ਜੀਰਾ ਭੁੰਨ ਕੇ ਨਾ, ਕੁੱਟ ਕੇ ਜੀ ਪਾ ਦੇਣੀ ਆ। ਚਲਾ ਦੋ ਗੈਸ। ਸੌਸ ਤਾਂ ਮੈਨੂੰ ਘੱਟ ਲੱਗ ਰਹੀ ਹੈ, ਦੂਜੀ ਸੌਸ ਸੱਚ ਲਿਆਂਦੀ ਤਾਂ ਹੈਗੀ ਹੈ, ਫੇਰ ਇਸੇ ਕਿਉਂ ਪੰਗਾ ਲਿਆ?
ਸੌਸ ਦਾ ਕਲਰ ਮੈਂ ਤੁਹਾਨੂੰ ਗਾਇਸ ਕੋਲੇ 'ਚ ਪਾ ਕੇ ਦਿਖਾਨੀ ਆ, ਘੈਂਟ ਬਣੀ ਆ ਪਰ। ਲੋ ਗਾਇਸ, ਆਪਣੀ ਸੌਸ ਰੈਡੀ ਹੋ ਗਈ ਤੇ ਮੈਂ ਸੋਚ ਰਹੀ ਹਾਂ ਕਿ ਆਹ ਵਾਲੀ ਸੌਸ ਪਈ ਹੈ ਤੇ ਮੈਂ ਥੋੜੀ ਜਿਹੀ ਉਹਦੇ 'ਚ ਮਿਕਸ ਕਰ ਲਾਂ, because ਵੈਸੇ ਵੀ ਮੈਨੂੰ ਸੌਸ ਘੱਟ ਲੱਗ ਰਹੀ ਹੈ। ਮੈਂ ਤੁਹਾਨੂੰ ਇੱਕ ਮਿੰਟ ਦਿਖਾਨੀ ਆ, ਭਾਫ ਪੈ ਕੇ ਨਾ ਕੈਮਰਾ ਉਹ ਹੋ ਜਾਂਦਾ ਆ, ਦੂਰੋਂ ਜੀ ਦਿਖਾ ਦਿੰਦੀ ਆ। ਮੈਂ ਇਹਦੇ 'ਚ ਕੱਢ ਲਈ, ਇਹਦੇ 'ਚ ਮੈਂ ਕੁਛ ਨਹੀਂ ਐਡ ਕੀਤਾ, ਜਸਟ ਮੈਂ ਦੇਖ ਲਾਂ ਕੈਮਰੇ ਤੇ ਭਾਫ ਤਾਂ ਨਹੀਂ ਆ ਰਹੀ। ਨਹੀਂ, ਕੁਛ ਨਹੀਂ ਐਡ ਕੀਤਾ ਹੈਗਾ, ਜਸਟ ਗੁੜ ਪਾਇਆ ਤੇ ਨਮਕ ਪਾਇਆ ਥੋੜਾ, ਕਾਲੀ ਮਿਰਚ ਪਾਈ ਥੋੜੀ, ਬਸ। ਜੀਰਾ ਪਾਊਡਰ ਪਾਉਣ ਲੱਗੀ ਮੈਂ, ਕੈਂਸਲ ਕਰਤਾ। ਜੀਰਾ ਪਾਊਡਰ ਮੈਂ ਕੈਂਸਲ ਹੀ ਕਰਤਾ। ਥੋੜੀ ਜਿਹੀ ਆਪਾਂ ਮਿਕਸ ਕਰ ਦਿੰਨੇ ਆ। ਲਓ ਜੀ, ਆਪਣਾ ਦੇਸੀ ਟੇਸਟ ਦੇ ਨਾਲ ਨਾਲ ਆਪਣਾ ਮਾਡਰਨ ਟੇਸਟ ਵੀ ਆ ਜਾਊਗਾ। ਹੁਣ ਇਹਨੂੰ ਆਪਾਂ ਕਰਦੇ ਚੰਗੀ ਤਰ੍ਹਾਂ mix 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 mix. ਅੱਜ ਤਾਂ ਮਜ਼ਾ ਆ ਗਿਆ। ਘਰੇ ਆਉਂਦਿਆਂ ਸਾਰ ਪਰਨੀਤ ਫਤਿਹ ਕਹਿੰਦਾ ਤਿਆਰੀਆਂ ਚੱਲ ਰਹੀਆਂ, ਤਿਆਰੀਆਂ। ਮੈਂ ਆਖਾਂ ਪਤਾ ਨਹੀਂ ਕਾਹਦੀਆਂ ਤਿਆਰੀਆਂ ਚੱਲ ਰਹੀਆਂ, ਕਿਉਂਕਿ ਹੁਣ ਅੱਠੇ ਪਹਿਰ ਭੁਲੇਖੇ ਪਏ ਰਹਿੰਦੇ ਨੇ। ਐਂ ਲੱਗਦਾ ਹੁੰਦਾ ਕਿ ਬਲਿੰਦਰ ਦਾ ਕੋਈ ਪਤਾ ਨਹੀਂ ਕਦੋਂ ਸਰਪ੍ਰਾਈਜ਼ ਦੇ ਦੇਣਾ ਆ ਕੇ। ਲਓ ਜੀ, ਸੌਸ ਆਪਣੀ ਰੈਡੀ ਹੈ, ਬਸ ਆਪਾਂ ਨੇ ਠੰਡੀ ਕਰਨੀ ਹੈ। ਵੱਡਾ ਚਮਚਾ ਚਾਹੀਦਾ ਆਪਾਂ ਨੂੰ ਨਾਲ। ਹੁਣ ਆਪਾਂ ਚੱਲਦੇ ਹਾਂ ਬਾਹਰੇ ਤੇ ਉਹਨਾਂ ਨੂੰ ਜੁਆਇਨ ਕਰਦੇ ਹਾਂ ਜਾ ਕੇ। ਸੌਸਾਂ ਸੌਸਾਂ ਰੈਡੀ ਨੇ।
ਉਹਦੀ ਲੜ ਦੇਣਾ। ਸੁੱਕਾ ਧਨੀਆ ਹਾਂ, ਸਾਰਾ ਕੁਝ ਪਾਇਆ ਹੋਇਆ।
ਪੀਸ ਹੋ ਗਿਆ, ਪਾਇਆ ਹੋਇਆ, ਪੀਸ ਕੇ ਪਾਇਆ ਸਾਰਾ ਕੁਝ।
ਸੁੱਕਾ ਧਨੀਆ ਬ੍ਰੈਡਾਂ 'ਚ ਪਾਣਾ ਭੁੱਲ ਗਈਆਂ ਤੁਸੀਂ, ਆਲੂਆਂ 'ਚ ਨਹੀਂ ਪਾਇਆ ਹੋਇਆ।
ਨਹੀਂ, ਉਹ ਦੰਦਾਂ ਚ ਆਉਣਾ ਯਾਰ।
ਫਿਰ ਉਹ ਮੈਂ ਬਾਹਲਾ ਨਹੀਂ ਕਰਦਾ ਸਹੀ ਹੈ।
ਦੰਬੂ ਦੰਬੂ, ਇਹਦੇ ਚਮਚਾ ਮਾਰਨ, ਠੰਡੀ ਕਰ।
ਗਗਨ, ਪਹਿਲਾਂ ਨਾ ਇੱਕ ਮੇਰੀ ਭੈਣ ਬਣ ਕੇ ਪਲੇਟ ਤੇ ਇੱਕ ਕੌਲੀ ਲੈ ਆ ਤੇ ਮਿਸਤਰੀਆਂ ਨੂੰ ਧਰ ਕੇ ਦੇ ਦਈਏ ਤੇ ਫਿਰ ਬਹਿ ਜਾਓ ਤੁਸੀਂ ਟੈਨਸ਼ਨ ਫ੍ਰੀ।
ਹੂੰ
ਆ ਮਿਸਤਰੀਆਂ ਲਈ ਹੋ ਗਏ ਬਸ ਵਾਧੂ।
ਲੈ ਪਲੇਟ ਤੇ ਕੌਲੀ ਲਿਆਵਾਂ।
ਹਾਂ, ਇੱਕ ਚਾਹ ਚਾਹ ਉਹਨਾਂ ਨੂੰ
ਠੀਕ ਹੈ, ਚਾਹ ਆ ਗਈ ਨਾ ਉਰੇ। ਗਲਾਸ ਰਹਿ ਗਏ, ਗਲਾਸ
ਇਹ ਚ ਕੁਝ ਪਾਇਆ ਨਹੀਂ ਰੇ।
ਦੇਣੀ ਹੈ।
ਕਿਦੇ ਪਾਤਾ ਸਾਰਾ ਕੁਝ। ਕਿਸ਼ਮਿਸ਼ ਹੈਗੀ ਹੈ? ਮਗਜੂ ਮਗਜੂ ਹੈ ਨੀ, ਕਹਿੰਦੀ ਮਗਜ ਪਾਲਾ, ਮਗਜ ਹੈ ਨੀ ਨਾ ਕਿਸ਼ਮਿਸ਼ ਹੈ। ਇਹ ਦੋਨੇ ਚੀਜ਼ਾਂ ਖਤਮ ਨੇ ਆਪਣੀਆਂ। ਮਗਜ ਮੈਂ ਅਲਸੀ ਵਾਲੇ ਸਮਾਨ 'ਚ ਦੇਖ ਲੈਣੀ ਆ ਜੇ ਪਏ ਹੋਏ ਤਾਂ। ਜਿਹੜੀ ਅਸੀਂ ਲਾਸਟ ਟਾਈਮ ਬਣਾਈ ਉਹਦੇ 'ਚ ਤਾਂ ਅਸੀਂ ਕੇਲੇ ਵਗੈਰਾ ਵੀ ਪਾਏ ਸੀਗੇ। ਤੇ ਮਗਜ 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 ਤਾਂ ਮੈਨੂੰ ਮੁਸ਼ਕਲ ਹੀ ਲੱਗਦੇ ਨੇ। ਨਾ ਭਾਈ, ਮੇਥੇ ਪਏ ਨੇ, ਮੇਥੇ ਪਾ ਦਿੰਦੇ ਆ। ਹੈ ਨਹੀਂ ਮਗਜ। ਮਗਜ ਤਾਂ ਉਦਣ ਆਪਾਂ ਨੇ ਸਾਰੇ ਪਾ ਲਏ ਸੀ ਜਿਹੜੀ ਪੰਜੀਰੀ ਬਣਾਈ ਸੀਗੀ। ਲੋ ਗਾਇਸ, ਹੁਣ ਗਲਾਸ ਲੈ ਕੇ ਚੱਲੀਏ ਤੇ ਪਲੇਟਾਂ ਕੌਲੀਆਂ ਲੈ ਕੇ ਚੱਲੀਏ। ਪਹਿਲਾਂ ਮਿਸਤਰੀਆਂ ਨੂੰ ਵਿਚਾਰਿਆਂ ਨੂੰ ਚਾਹ ਦੇ ਕੇ ਆਈਏ, ਉਹ ਤੋਂ ਬਾਅਦ ਫਿਰ ਆਪਾਂ ਬਹਿ ਕੇ ਪੀਂਦੇ ਹਾਂ। ਤੁਸੀਂ ਨਾ ਇੱਕ ਗੱਲ ਨੋਟਿਸ ਕਰਿਓ, ਜਦੋਂ ਮੈਂ ਡਾਈਟਿੰਗ ਤੇ ਆਉਂਦੀ ਆ ਨਾ, ਮੇਰੇ ਘਰ ਦੇ ਨਾ ਮਾਂ ਦੇ ਪੁੱਤ ਕੋਈ ਨਾ ਕੋਈ ਕੰਮ ਛੇੜੀ ਰੱਖਦੇ ਨੇ ਖਾਣ ਪੀਣ ਵਾਲਾ। ਇਹ ਜੈਲਸ ਕਰਦੇ ਨੇ ਵੀ ਕਿਤੇ ਗਗਨ ਪਤਲੀ ਨਾ ਹੋ ਜਾਵੇ।
ਹੁਣ ਮੇਰਾ ਜਿੱਦਣ ਦਾ ਮੈਂ ਭਾਠਾ ਖਾ ਖਾ ਮਰਨ ਦੀ, ਇਹਨਾਂ ਨੇ ਮੇਰਾ ਭੱਠਾ ਬਿਠਾ ਦੇਣਾ। ਮੈਨੂੰ ਪਕੌੜੇ ਖਵਾ ਖਵਾ ਕੇ ਚੌਣੇ ਨੇ। ਲੋ ਗਾਇਸ, ਗਲਾਸ ਆਪਾਂ ਰੱਖ ਲਏ ਆਪਣੇ ਤੇ ਆਪਾਂ ਹੁਣ ਚੱਲਦੇ ਆਂ। ਸਟੀਲ ਦੀਆਂ ਪਲੇਟਾਂ ਪ੍ਰੈਫਰ ਕਰਦੀ ਹਾਂ ਮੈਂ ਗਰਮ ਚੀਜ਼ਾਂ ਪਾਉਣ ਨੂੰ। ਸੌਸ ਲਈ ਕੌਲੀਆਂ ਚਾਹੀਦੀਆਂ ਸੱਚ ਆਪਾਂ ਨੂੰ। ਲਓ ਜੀ,
ਟੋਕਰਾ ਕੀ ਕਰਾਂਗੇ
ਮੈਂ ਰਿਕਾਰਡ ਕਰ ਲਾ, ਕੋਈ ਐ ਨਾ ਕਹੇ ਵੀ ਅਸੀਂ ਖਾਦੇ ਨਹੀਂ।
ਕੁੱਤੇ। ਸਾਨੂੰ ਨੀ ਦਿੱਤੇ।
ਸੋਨੂੰ ਤਾਂ ਟੋਕਰਾ ਐ ਕਰਨੀ ਜਿਵੇਂ ਵਿਆਹ ਦੇ ਪਕੌੜੇ ਕੱਢਣੇ ਨੇ।
ਟੋਕਰਾ ਮੈਂ ਬਹੁਤ ਵੱਡਾ ਨਹੀਂ ਲੈਣਾ, ਛੋਟਾ ਜਿਹਾ ਟੋਕਰੀ ਜਿਹੜੀ ਹੁੰਦੀ ਏ।
ਤੇ ਟੋਕਰੀ ਕਹੋ ਨਾ ਫਿਰ, ਉਹ ਟੋਕਰਾ ਨਹੀਂ ਹੁੰਦਾ।
ਮਤਲਬ ਟੋਕਰਾ ਹੀ ਹੁੰਦਾ ਟੋਕਰਾ, ਕਿਤੇ ਬਾਹਲਾ ਛੋਟਾ ਵੀ ਨਹੀਂ, ਬਾਹਲਾ ਵੱਡਾ ਵੀ ਨਹੀਂ।
ਸੋਨੂ ਉਧਰ ਕੱਲੀ ਹੁੰਦੀ ਚਿੜੀਆਂ ਡੱਕਿਆ ਕਰੂਗੀ।
ਭਾਂਡੇ ਰੱਖਣ ਨੂੰ। ਸਹੀ ਗੱਲ ਹੈ, ਟਾਈਮ ਨਾਲ ਕੰਮ ਕਰਕੇ ਤੇ ਚਿੜੀਆਂ ਡੱਕਣੀਆਂ ਕਰਨੀਆਂ।
ਦੀਦੀ ਥੋੜੀ ਜ਼ਿਆਦਾ ਹੋ ਅੱਗੇ ਥੋੜੇ ਥੋੜੇ ਆਪਾਂ ਕਰ ਦਿੱਤੇ ਸੀ।
ਹੋਰ ਕਰ ਦਿੰਦੇ ਸੀ, ਹੋਰ ਕੀ ਹੈ, ਸਾਰੇ ਹੀ ਕਰਦੇ ਹਨ।
ਤੁਸੀਂ ਵੀ ਕਰਦੇ ਸੀ? ਭਾਈ ਵੀ ਕਰਦੇ।
ਹਾਏ, ਸਾਰੇ ਹੀ ਕਰਦੇ ਸੀ ਹਨਾ।
ਤੁਸੀਂ ਨਹੀਂ ਕਰਿਆ ਵੇ
ਮੈਂ ਵੀ ਨਹੀਂ ਚਿੜੀਆਂ ਦਾ।
ਚਿੜੀਆਂ।
ਲਓ ਕਰੋ ਕਰੋ ਪਲੇਟ।
ਚਿੜੀਆਂ।
ਉਹ ਟੋਕਰਾ ਜਿਹਾ ਲੈ ਕੇ ਪਲੇਟ ਕਰੋ ਅੱਗੇ।
ਕਰੋ ਪਲੇਟ ਕਰੋ ਗਾਂ।
ਬਟੇ ਮੂੰਹ ਦਮੂ ਕਿਉਂ ਚਿੜੀਆਂ
ਦਮੂ ਆ ਕੀ ਕੀਤਾ?
ਨਾ ਬਸ।
ਉਹ
ਸਵਾਦ
ਆਏ ਕੁੱਤੇ ਝੱਡ
ਹੀ ਹੈ
ਨਹੀਂ ਆ ਤੈਨੂੰ?
ਰੱਖ ਦਮੂ।
ਹਰਦੀਪ ਭੂਆ, ਉਹ ਥੋੜਾ ਪਤਲੀ ਕੇ ਗੱਲ ਨਾ ਪਤਲੀ ਹੈ।
ਲੈ
ਗਲਾਸ ਹੈ ਫਤਿਹ,
ਇਹ ਵੀ ਬਹਾਨੇ ਪਾ ਪਾ ਕੇ ਆਉਂਦਾ ਜਾਣ ਕੇ।
ਵੇ
ਆ ਗਲਾਸ ਦੇ ਫਤਿਹ।
ਬ੍ਰੈਡ ਪਕੌੜਾ ਦੇ ਓਏ।
ਫਤਿਹ, ਗਲਾਸ ਦੇ ਦੇ ਬੱਬੀ ਵੀਰੇ ਨੂੰ ਵੀ।
ਵੇ ਉੱਤੇ ਚੜੀ ਜਾਂਦਾ ਏ।
ਹੈ ਅੱਜ ਅਮਨ ਆਪਣੇ ਨੂੰ ਕੁੜੀ ਦੱਸਣ ਦੀ ਚਾਲੀ ਸਾਲਾਂ ਦੀ ਹੋ ਗਈ।
ਦਮੂ ਦੇ ਮੈਨੂੰ ਵੀ ਇੱਕ ਇੰਚ ਪਾ ਦੇ।
ਹੋਰ
ਤੁਸੀਂ ਡਾਈਟ ਤੇ ਸੀਗੇ ਨਾ?
ਤਾਈ ਤੈਨੂੰ ਜੰਮੂ ਰੁੱਕ ਕੇ ਬੈਠ।
ਉਹੀ ਤਾਂ ਮੈਂ ਕਹਿ ਰਹੀ, ਮੇਰੇ ਘਰਦਿਆਂ ਨੇ ਖਰਾਬ ਕਰ ਦੇਣੀ ਨਾ।
ਆ ਪਰਨੀਤ ਕੌਰ, ਮੈਨੂੰ ਬ੍ਰੈਡ ਪਕੌੜਾ ਦਿਓ।
ਹਾਂ ਸੇਕ ਲਾਈ ਨੂੰ ਸ਼ੁਰੂ ਕੱਚਾ ਨਾ ਕੱਢਿਓ।
ਦੇਖ ਆਪਣੇ ਪੁੱਤ ਬਸ ਛੇਤੀ ਇੱਧਰ ਦੇਖਦੀ ਹੈ।
ਮਾਸੀ, ਉਹ ਪਲੇਟ ਦਿਓ ਚੱਕ ਕੇ ਯਾਰ। ਅੱਡੀ ਗਾਂ ਉਹ ਪਈ ਹੈ ਜੱਗ ਦੇ
ਕਿਹੜੀ ਪਲੇਟ?
ਅਰੇ ਬਾਤ
ਪਿੱਛੇ।
ਨਹੀਂ, ਮੈਂ ਗਾਂਹ ਨਹੀਂ ਹੋ
ਤੂੰ ਬੁੱਢੀ ਹੋਣ ਲੱਗੀ ਤੂੰ।
ਯਾਰ ਦੇ ਦੋ ਅਗਰ ਮੈਂ ਬਹੁਤ।
ਸਕਦੀ, ਮੈਂ ਹਿੱਲਣਾ ਨਹੀਂ ਹੈਗਾ। ਨਾਰਾ ਹੀ ਆ ਗਿਆ।
ਗਗਨ ਗੈਸ ਦਾ ਉਹ ਓਰੀਜਨਲ ਗੈਸ ਦਾ। ਤੇ ਕੀ ਹੋ ਗਿਆ?
ਆਹੋ, ਤੇ ਫਿਰ ਓਰੀਜਨਲ ਮੈਂ ਕੋਟ ਨੂੰ ਤਾਂ ਨਹੀਂ ਮਾੜਾ ਕਿਹਾ ਗਾਇਜ਼, ਮੈਂ ਐਨ ਆਰ ਆਈ ਕਿਹਾ।
ਨਹੀਂ ਹੋਰ ਨਹੀਂ ਨਹੀਂ, ਇਹ ਰਣਜੀਤ ਭੈਣ ਨੇ ਭੇਜਿਆ ਸੀ ਜਿਹੜਾ ਉਹ ਏ।
ਐਨ ਆਰ ਆਈ ਵਧੀਆ ਕੋਟ ਪਾ ਕੇ ਆਉਂਦੇ ਨੇ। ਤੇ ਰਣਜੀਤ ਭੈਣ, ਮੈਂ ਕੋਟ ਨੂੰ ਮਾੜਾ ਕਿਹਾ? ਮੈਨੂੰ ਇੰਨੀ ਠੰਡ ਲੱਗਣ ਦੀ ਤੇ ਮੈਨੂੰ ਪਾ ਕੇ ਇੰਨਾ ਨਿੱਘ ਮਿਲਿਆ। ਮੈਂ ਕਿਹਾ ਤੇ ਪਾ ਕੇ ਪਾ ਕੇ ਮੈਂ ਐਨ ਆਰ ਆਈ ਵਾਲੀ ਫੀਲਿੰਗ ਆਉਂਦੀ ਮੈਨੂੰ ਇਹਦੇ ਚ।
ਯਾਰ ਇੰਨਾ ਨਿੱਘਾ ਕੋਟ ਹੈ ਨਾ ਬਹੁਤ। ਉਹ ਪਕੌੜੇ ਖਾ ਰਹੇ, ਕਹਿੰਦੇ ਘੱਟ ਰੱਖੇ, ਕਹਿੰਦੇ ਸਾਨੂੰ ਪਕੌੜੇ ਘੱਟ ਦਿੱਤੇ।
ਮੈਂ ਕੋਟ ਨੂੰ ਤੇ ਮਾੜਾ ਹੀ ਨਹੀਂ ਕਿਹਾ।
ਮੈਂ ਕਿਹਾ ਭਰਾਵਾ ਮੇਰੇ ਤਾਂ ਆਪ ਹੁਣ
ਹਾਏ ਉਹ ਪਕੌੜਾ ਰਹਿ ਗਿਆ ਇੱਕ ਬ੍ਰੈਡ ਪਕੌੜਾ।
ਇੱਕ ਪਕੌੜਾ ਰਹਿ ਗਿਆ, ਰੱਖ ਦਿੰਨੀ ਆ, ਰੱਖ ਦਿੰਨੀ ਆ।
ਸੇ ਸੋਖ ਲੋ, ਉੱਤੇ ਸੇਕ, ਉੱਤੇ ਸੇਕ ਲੋ।
ਰੱਖ ਦੇ ਉੱਤੇ ਤੇਲ
ਲਿਆ ਫੜਾ ਮੈਨੂੰ।
ਨਹੀਂ, ਉਹਦੇ ਉੱਤੇ ਉੱਤੇ ਸੇਕ ਲੋ,
ਲੈ ਸਾਨੂੰ ਅੰਮਾ ਨੇ ਕਿਹੜੇ ਹਿਸਾਬ ਨਾਲ ਕਿਹਾ ਇਹਨੇ?
ਭੁੰਨ ਲੋ।
ਚੱਕੋ ਇੱਕ ਪਕੌੜਾ ਐਨ ਆਰ ਆਈਆਂ ਵੱਲੋਂ, ਪਕੌੜਿਆਂ ਦੀ ਸੇਵਾ ਐਨ ਆਰ ਆਈਆਂ ਵੱਲੋਂ। ਸੋਨੂੰ ਸੱਚੀ ਨਿੱਘਾ ਬੜਾ ਹੀ ਮਜ਼ਾ ਆ ਗਿਆ ਹੈ ਡਾਲ ਕੇ ਕੋਟ ਕੋ। ਮੈਂ ਯੋਗਾ ਮੈਟ ਚੁੱਕਿਆ, ਮੈਂ ਲੋਕੀ ਇੱਥੇ ਐਕਸਰਸਾਈਜ਼ ਕਰਦੇ, ਇੱਥੇ ਬਹਿ ਕੇ ਪਕੌੜੇ ਖਾਂਦੇ ਨੇ। ਲੋਕੀ ਭਾਰ ਘਟਾਉਂਦੇ ਨੇ, ਅਸੀਂ ਭਾਰ ਵਧਾਉਂਦੇ ਆ।
ਇਹੀ ਤੇ ਬੱਚਿਆਂ ਨੂੰ ਕਹਿੰਦੇ ਨੇ ਆਪਾਂ ਦੁਨੀਆ ਦੇ ਆਪੋਜ਼ਿਟ ਚੱਲਦੇ ਹੈ।
ਕੀ ਹੈ?
ਇਹੀ ਤਾਂ ਫਿਰ ਕਹਿੰਦੇ ਅਸੀਂ ਦੁਨੀਆ ਦੇ ਆਪੋਜ਼ਿਟ ਚੱਲਦੇ ਹੈ।
ਸਹੀ ਗੱਲ ਹੈ, ਦੁਨੀਆ ਦੇ ਉੱਪਰ ਚੱਲਣ ਵਾਲਾ ਕੰਮ ਹੋਇਆ ਪਿਆ।
ਹੋਰ
ਮੈਨੂੰ ਹੁਣ ਜਦੋਂ ਮੈਂ ਚੱਕਣ ਲੱਗੀ, ਮੈਨੂੰ ਯਾਦ ਆਇਆ, ਮੈਂ ਕਿਹਾ, ਲੋਕੀ ਯੋਗਾ ਮੈਟ ਤੇ ਇੱਥੇ ਐਕਸਰਸਾਈਜ਼ਾਂ ਕਰਦੇ, ਯੋਗਾ ਕਰਦੇ ਨੇ ਤੇ ਅਸੀਂ ਬਹਿ ਕੇ ਪਕੌੜੇ ਖਾ ਛੱਡੇ ਯੋਗਾ ਮੈਟ ਤੇ। ਭਾਰ ਘਟਾਉਣਾ ਤੇ ਕੀ ਹੈ, ਵਧਾਉਣਾ ਵਧਾਉਣਾ ਹੀ ਹੈ ਆਪਾਂ ਨੇ। ਚਲੋ ਗਾਇਸ, ਆਪਣੇ ਨਿਕਲ ਗਏ ਪਕੌੜੇ ਪਕੌੜੇ ਖਾ ਪੀ ਕੇ, ਰੱਜ ਪੁੱਜ ਕੇ ਸਾਰੇ ਜਾਣੇ।
ਤੇ ਹੁਣ ਦਮਨ ਕਰਦੀ ਪਈ ਹੈ ਚਾਹ ਗਰਮ, ਤੇ ਮੈਂ ਵੀ ਖਾ ਲਏ ਗਾਇਸ। ਤੁਹਾਨੂੰ ਪਤਾ ਫਿਰ ਇਦਾਂ ਜਦੋਂ ਘਰੇ ਬਣੀ ਹੋਵੇ ਚੀਜ਼ ਤੇ ਫਿਰ ਖਾਧੀ ਪੀਤੀ ਜਾਂਦੀ, ਪਤਾ ਨਹੀਂ ਲੱਗਦਾ ਖਾਧੀ ਪੀਤੀ ਚ ਫਿਰ। ਤੇ ਬਾਕੀ ਕੋਈ ਨਹੀਂ, ਐਡੇ ਵੀ ਮੋਟੇ ਨਹੀਂ ਹੈਗੇ ਆਪਾਂ ਵੀ ਆਪਾਂ ਜਮਾਂ ਹੀ ਖਾਣਾ ਪੀਣਾ ਬੰਦ ਕਰ ਦਈਏ। ਓ ਮਾਈ ਗੋਡ, ਮੇਰੀ ਬਾਂਹ 'ਚ ਦਰਦ ਹੋਣ ਲੱਗ ਗਿਆ ਕਿਉਂਕਿ ਕੱਲ ਅਸੀਂ ਸੋਫੇ ਚੱਕ ਕੇ ਆਏ ਸੀਗੇ, ਬੜੇ ਭਾਰੇ ਹੈ।
ਗਗਨ ਨੂੰ ਕਹਿ ਚਾਹ ਉਧਰ ਲੈ ਆਈ।
ਆਹੋ, ਮੈਂ ਕਹਿੰਨੀ ਆ ਉਹਨੂੰ। ਤੇ ਹੁਣ ਸਾਡੀ ਬੁਟੀਕ ਤੇ ਆ ਰਹੇ ਨੇ ਕੋਈ ਕਸਟਮਰ ਤੇ ਆਪਾਂ ਚੱਲਦੇ ਆ ਉੱਧਰ। ਦਮਨ ਅੰਦਰ ਚਾਹ ਗਰਮ ਕਰਦੀ ਪਈ ਆ, ਦਮਨ ਨੂੰ ਆਪਾਂ ਕਹਿ ਕੇ ਆਈਏ। ਓ ਮਾਈ ਗॉड, ਚੱਪਲ ਦੇਖੋ ਮੇਰੀ ਗਾਇਸ। ਇਹਦੇ 'ਚ ਤੁਹਾਨੂੰ ਸ਼ਾਇਦ ਸੇਮ ਸੇਮ ਜਿਹਾ ਕਲਰ ਹੋਵੇ, ਬਟ ਇੱਕ ਮੇਰੀ ਬਰਾਊਨ ਹੈ ਤੇ ਇੱਕ ਮੈਂ ਗ੍ਰੇ ਕਲਰ ਦੀ ਚੱਪਲ ਪਾਈ। ਦਮਨ ਬੇਟੇ, चाय लेके ना नए घर में आ जाना, ठीक है? ਦਮਨ ਮੈਂ ਚੱਪਲ ਦੇਖੀ ਯਾਰ ਹਣੀ। ਅਮ I am looking like N R Is ਨਾ। ਉੱਪਰੋਂ ਉੱਪਰੋਂ ਫੱਤੋ ਨਹੀਂ ਮੇਰੀ ਫੱਤੋ ਜੀ, ਮੇਰੀ ਗੁੱਗਨੋ ਜੀ ਸਾਈਕਲ ਲੈ ਕੇ ਚਲਾਉਂਦੀ ਹੈ, ਸਾਈਕਲ ਇੱਥੇ ਲਾ ਗਿਆ। ਹੁਣ ਆਪਾਂ ਚੱਲਦੇ ਹਾਂ ਉੱਧਰ ਗਾਈਸ। ਹੁਣ ਮੈਨੂੰ ਸੰਗ ਲੱਗਣੀ ਆ, ਜਦੋਂ ਮੈਂ ਗੇਟੋਂ ਬਾਹਰ ਨਿਕਲਣੀ ਕੈਮਰਾ ਲੈ ਕੇ ਤੇ ਮੈਨੂੰ ਸੰਗ ਲੱਗਣ ਲੱਗ ਜਾਂਦੀ ਆ। ਮੈਂ ਫੋਨ ਹੀ ਇਸ ਤਰੀਕੇ ਦੇ ਨਾਲ ਫੜਨਾ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਮੈਂ ਕੈਮਰਾ ਫੜਿਆ ਹੋਇਆ। ਇੱਧਰ ਮਿਸਤਰੀ ਲੱਗੇ ਵਾ। Welcome ਨਹੀਂ ਕਰਨਾ ਐਨ ਆਰ ਆਈ ਆਏ ਤੁਹਾਡੇ ਘਰੇ।
ਬਣਿਆ ਪਿਆ, ਇੱਕ ਮੁੱਠੀ ਚੁੱਕ ਲੈ, ਦੂਜੀ ਤਿਆਰ ਉਧਰੋਂ ਕਰਕੇ ਆ, ਫਿਰ ਉਧਰ ਗਈ ਕਰ।
ਆ ਜਿਹੜਾ ਤੇ ਨਿਕਲ ਜੂ ਨਾ ਬੱਬੀ ਛੱਬੀ ਵਰਗੀ ਇੱਥੋਂ।
ਬੱਬੀ ਛੱਬੀ ਨਹੀਂ ਨਿਕਲਦਿਆ ਆ।
ਬੱਬੀ ਨੂੰ ਸਾਰਾ ਗੰਦ ਹੀ ਬੱਬੀ ਨੇ ਪਾਇਆ।
ਕਿੰਨੇ ਚੋਣਾ ਵੀਰੇ?
ਸਾਰਾ ਬੱਬੀ ਨੇ ਗੰਦ ਪਾਇਆ।
ਹਾਂ, ਸਾਰੇ ਪੰਗੇ ਦੀ ਜਾੜੀ ਬੱਬੀ ਹੈ।
ਬੱਬੀ ਨੂੰ ਆਰਡਰ ਅੱਗੇ ਮਿਲਿਆ ਹੋਇਆ ਉਧਰਲੇ ਪਾਸੇ ਪਰਲੇ ਘਰ ਚ।
ਬੱਬੀ ਨੂੰ ਠੇਕਾ ਪਤਾ ਕਿੰਨਾ ਵੱਡਾ ਦਿੱਤਾ ਕੋਠੀ ਦਾ?
ਲੱਤਾਂ ਕੱਬੀ ਹੈ, ਲੱਤਾਂ ਸਾਫ ਹੀ ਤੇਰੀਆਂ।
ਹਾਏ, ਨਾਲ ਲੱਗ ਲੱਗਦੀ ਮੈਨੂੰ ਨਾਲ ਕਿੱਥੇ।
ਬੱਬੀ ਜੀ, ਮੇਰੀ ਕੋਟੀ ਖਰਾਬ ਹੋ ਗਈ, ਪੰਦਰਾਂ ਸੌ ਰੁਪਏ ਲੈਣਾ ਤੇਰੇ ਕੋਲ।
ਅਮਨ, ਤੇਰੀ ਤੇ ਕੋਠੀ ਜੇ ਮੇਰਾ ਗੈਸ ਦਾ ਕੋਟ ਖਰਾਬ ਹੋ ਗਿਆ।
ਗਗਨ, ਇਹ ਤਾਂ ਕੋਟ ਵਾਕਿਆ ਸਹੀ ਗੱਲ ਤੇ ਨਾਲ ਨਾ ਕਰੀ।
ਆਹੋ, ਤੇ ਹੋਰ ਕੀ ਹੈ।
ਪਰੇ ਰਹੀ, ਇਹਨਾਂ ਨਾਲ ਨਾ ਲੱਗੀ।
ਲੈ ਕਿਤੇ ਗਰੀਬਾਂ ਨੂੰ ਪੱਖੇ ਸਾਡੇ ਲੋਬੀ 'ਚ ਨੀ ਲੱਗਣ ਡਿਆ।
ਓ
ਇਹਨਾਂ ਦਾ ਇੱਥੇ
ਲੈ ਬੱਬੀ, ਬੱਬ ਅਮਨ, ਬੱਬੀ ਗਰਮ ਗਰਮੀ ਲੱਗਣ ਦੀ।
ਬੱਲੇ ਬੱਲੇ, ਬੱਬੀ ਚੱਲ ਬੱਬੀ, ਛੇਤੀ ਕਰਦੇ ਕੰਮ ਹੁਣ,
ਬੱਬਲੀ ਛੇਤੀ ਨਿਬੇੜ ਦੇ ਬੱਬੀ। ਹੈ
ਪੇਂਟ ਸੁੱਕ ਜਾਏਗਾ।
ਜਿਹੜਾ ਕੋਈ ਦਾਰੂ ਪਾਣੀ ਵਾਲਾ ਰਿਸ਼ਤੇਦਾਰ ਆਵੇ, ਉਹਨੂੰ ਇੱਥੇ ਪਾ ਦੇ, ਇੱਧਰ ਮੂੰਹ ਕਰਕੇ ਗਾਲਾਂ ਕੱਢੀ ਜਾ, ਕੱਢੀ ਜਾ।
ਵੀ ਉਹ ਕਿੱਥੋਂ ਚੱਲਦਾ ਗੀਜ਼ਰ ਹੈ?
ਕਿਹੜਾ ਗੀਜ਼ਰ?
ਹੋਰ ਥੋੜਾ ਚੱਲੂਗਾ।
ਉਹ ਜਿਹੜਾ ਉੱਤੇ- ਸਾਨੂੰ ਅਮਨ ਸਾਡੀ ਰੀਸ ਦੰਦ ਕੜੀਸ।
ਹੋਰ ਸੇਮ ਲਿਆਂਦਾ। ਕਾਹਦੇ ਤੋਂ ਅਮੀਰ ਲੋਕ ਤੁਸੀਂ ਸਭ ਗਰੀਬਾਂ ਦੇ ਕਰਦੇ।
ਅਸੀਂ ਮੇਰ ਤਾਂ ਉਹ ਉੱਪਰ ਵਾਲਾ, ਅਸੀਂ ਤਾਂ ਮੰਗਣ ਮੰਗਤੇ ਆ, ਉੱਪਰ ਵਾਲੇ ਕੋ ਮੰਗਦੇ ਆ।
ਉਹ ਉੱਪਰ ਵਾਲਾ ਅਮੀਰ ਤਾਂ ਹੀ ਤੁਹਾਨੂੰ ਘਰ ਪਵਾਤਾ।
ਮੰਗਤੇ ਹੋ, ਮੰਗਤੇ ਹੋ, ਆਪਣੀ ਸ਼ਕਲ ਤੇ ਵਿਖਾਓ।
ਨਹੀਂ, ਗੀਜ਼ਰ ਕਿੱਥੋਂ ਚੱਲਦਾ ਬੱਚੇ?
ਓਯੋ
ਬਾਥਰੂਮਾਂ 'ਚ ਚੱਲੂਗਾ ਜੀ, ਹੋਰ ਥੋੜੀ ਚੱਲੂਗਾ।
ਅੱਛਾ, ਉਧਰੋਂ ਚੱਲੂਗਾ, ਠੀਕ।
ਵੇ ਬੱਬੀ, ਦਿਮਾਗ ਕਾਮਨ ਸੈਂਸ ਵੇਖ ਵੀ ਬੰਦਾ ਉੱਥੇ ਨਹਾਣ ਗਿਆ, ਪਾਣੀ ਗਰਮੀ ਤੇ ਬੰਦਾ ਗੀਜ਼ਰ ਬਾਹਰ ਚਲਾਉਣ ਆਏਗਾ?
ਮੈਂ ਤਾਂ ਕਹਿੰਦੀ ਟੂਟੀ ਕਿਤੇ ਬਾਹਰੋਂ ਚੱਲਦੀ ਮੇਰਾ ਨਜ਼ਾਰਾ।
ਕਮਾਲ।
ਤੇ ਨਹਾਣ ਵੜੀ ਹੁੰਦੀ ਤੂੰ,
ਕਿਉਂ?
ਉਹ ਨਹੀਂ, ਮੈਂ ਮੈਂ ਨਹਾਉਣਾ, ਤੁਸੀਂ ਤੁਹਾਡੇ ਘਰੇ ਨਹਾਉਣਾ।
ਫੇਰ ਨਜ਼ਾਰਾ ਆਉਂਦਾ। ਲੱਗ ਗਿਆ ਹੁਣ ਨਹੀਂ ਅਸੀਂ ਨਹਾਣਾ ਵਾ।
ਅਮਨ, ਅਮਨ ਹੀ ਟੈਂਕੀ ਖਾਲੀ ਕਰ ਦੇਣੀ ਕਰਨੀ, ਸਾਡੀ ਟੈਂਕੀ 'ਚ ਪਾਣੀ ਹੈ ਨਹੀਂ।
ਆਹ ਗੱਲ ਨਹੀਂ ਕਹਿਣੀ ਵੀ ਤੁਹਾਡਾ ਘਰ ਤੇ ਸਾਡਾ ਘਰ ਜਿਹੜਾ।
ਨਹੀਂ, ਮੈਂ ਤੇ ਕਿਹਾ ਨਹੀਂ, ਇਹ ਕਹਿੰਦੀ ਮੈਂ ਇਦਾਂ ਕਹਿੰਨੀ ਆ ਕਿ ਦੂਜਾ ਘਰ ਆਪਣਾ, ਇਦਾਂ ਕਹਿੰਦੀ ਮੈਂ।
ਉਹ ਪਾਇਆ ਕਰ। ਨਹੀਂ, ਸਾਡਾ ਹੀ ਆ ਜੇ ਸਾਡਾ ਘਰ ਹੈ ਤਾਂ। ਫਤਿਹ ਦੱਸ, ਅੱਜ ਅੱਜ ਕਿੱਦਾਂ ਘਰੇ ਪੈਣਾ? ਆਪਣੇ ਘਰੇ? ਯੈਸ, ਉਹ ਥਾਪੀ ਮਾਰ ਕੇ ਕਹਦੇ ਫਿਰ।
ਨਹੀਂ, ਇੱਧਰ ਮੈਂ ਇੱਧਰ।
ਹਾਂ, ਮਾਰ ਧੱਕਾ ਮੰਮਾ ਨੂੰ, ਅਈ ਨਾਲ ਨਾ ਚਿਪਕ ਜੇ ਦੋਨੇ।
ਓਏ ਨਾ ਕਿਤੇ ਸੱਚੀ ਨਾ ਹੋਵੇ, ਕਿੱਡੀ ਸਿਆਣੀ, ਕਹਿੰਦੀ ਮਾਰ ਧੱਕਾ ਮੰਮਾ ਨੂੰ।
ਆਹ ਤੇ ਫਿਰ ਮੈਂ ਮਾੜੀ ਸਲਾਹ ਥੋੜੀ ਦਿੱਤੀ।
ਤੇਰਾ ਕੱਖ ਜਾਣਾ ਨਹੀਂ ਤੇ ਉਹਦਾ ਕੱਖ ਰਹਿਣਾ ਨੀ।
ਆਹ ਪੱਖਾ ਕਿੱਥੋਂ ਚੱਲਦਾ, ਪਤਾ ਨਹੀਂ ਲੱਗਣ ਡਿਆ ਹੈਗਾ।
ਅਮਨ, ਅਮਨ ਅੰਬਾਨੀ, ਅਮਨ ਬਾਥਰੂਮ 'ਚ ਵੀ ਪੱਖਾ।
ਚੱਲ
ਓਏ
ਫੁੱਲ ਜੋ ਖਿਲਾਰਨੇ ਹੁੰਦੇ ਨੇ ਤੇ ਬਾਅਦ ਪੱਖਾ ਫੁੱਲ ਚਾਹੀਦਾ।
ਸਾਰੇ ਫੁੱਲ ਹੀ ਖਿਲਾਰਦੇ ਹੋਰ।
ਰਵਿੰਦਰ ਕੱਲ ਕਹਿੰਦਾ ਉਹ ਲੈ ਲੈਂਦੇ ਇੱਕ ਖੁਸ਼ਬੂ ਹੱਥ ਕੀ ਆਰਡਰ ਲਈ ਨੂੰ। ਮੈਂ ਕਿਹਾ ਜਿੰਨੀ ਮਰਜ਼ੀ ਲਾ ਲੈ, ਜਿਹੜੀ ਬਦਬੂ ਤੇ ਉਹਦੇ ਉਹੀ ਰਹਿਣੀ ਹੈ।
ਹਾਏ ਹਾਏ ਗੰਦੀ ਜੀ।
ਮਿਕਸ ਹੋ ਕੇ ਜ਼ਰੂਰ ਚੇਂਜ ਹੋ ਸਕਦੀ ਹੈ।
ਅੱਜ ਫਤਿਹ ਬੰਦ ਕਿੱਥੋਂ ਹੁੰਦਾ ਇਹ?
ਨੀ ਸੋਨੂੰ, ਅੱਜ ਆਪਾਂ ਚੁੱਲ੍ਹੇ ਮੂਹਰੇ ਪਤਾ ਕੀ ਕਲੋਲ ਕੀਤੀ? ਯੋਗਾ ਮੈਟ ਤੇ ਲੋਕੀ ਯੋਗਾ ਕਰਦੇ, ਅਸੀਂ ਪਕੌੜੇ ਖਾ ਕੇ ਆਏ।
ਕੰਮ ਕਰੋ, ਸਫਾਈ ਕਰਾਓ ਮੇਰੇ ਨਾਲ, ਗੰਦ ਪਿਆ ਹੋਇਆ, ਗੱਲਾਂ ਸੜਨ ਦੀਆਂ ਨੇ।
ਹਾਏ ਨੀ ਅਮਨ,
ਹਾਂ,
ਕੱਲ ਤੂੰ ਕਿਹੜਾ ਆਪਣੇ ਘਰੇ ਇਹ ਜਦੋਂ ਆਈਏ ਕੋਈ ਨਾ ਕੋਈ ਕੰਮ ਛੇੜ ਨਹੀਂ ਬਹਿਣ
ਚੱਲ ਨੀ ਚੱਲੀਏ, ਚੱਲ ਨੀ। ਇਹ ਨਹੀਂ, ਮੈਂ ਉਹਨੇ ਤੇ ਮੂੰਹ ਬਣਾ ਲਿਆ ਵੀ ਮੇਰੇ ਘਰੇ ਕਾਹਤੋਂ ਆ ਗਈ।
ਮੰਮਾ, ਟੇਢਾ ਕਰਤਾ।
ਠੀਕ ਕਿੰਨੀਆਂ ਕੁੱਤੀਆਂ ਨੇ।
ਓਏ।
ਮੰਮਾ, ਇਹਨਾਂ ਸਮਾਨ ਚੁੱਕ ਲਓ।
ਹਾਂਜੀ ਪੁੱਤ। ਕਿਹੜਾ? ਕਿਉਂ?
ਬੜਾ ਸਾਡਾ ਸਮਾਨ ਚੱਕ ਲੈ।
ਲੈ ਨੀ ਸੀਸੇ 'ਚ ਵੀ ਲਾਈਟ ਲੱਗ ਗਈ, ਨੀ ਸੀਸੇ 'ਚ ਵੀ ਲਾਈਟ ਲੱਗ ਗਈ।
ਓਏ, ਆਪਣਾ ਆਪਣਾ ਸਮਾਨ ਚੱਕ ਫਤਿਹ, ਆਪਣਾ ਸਮਾਨ ਚੱਕ ਲਓ।
ਅਮਨ ਤੇਲ ਵੀ ਬਦਾਮਾਂ ਵਾਲਾ, ਅਮਨ ਤੇਲ ਵੀ ਬਦਾਮਾਂ ਵਾਲਾ।
ਉਹ ਆ ਗਏ ਦੀਦੀ।
ਉਹੀ ਕਸਟਮਰ ਆ ਗਏ ਹੈ, ਚਲੇ ਅਮਨ ਪਹੁੰਚੇ।
ਆ ਜਾਓ ਦੀਦੀ ਦੀ ਸਾਡੀ ਮੰਮੀ ਪੂਰੀ ਹੋ ਗਈ ਸੀ ਜਦ ਮੈਂ ਜਰਮਨ ਗਈ ਹਾਂ।
ਹਾਏ ਹਾਏ, ਹਾਂ ਸੱਚ, ਫੋਟੋ ਲਾ ਰੱਖੀ ਦੀਦੀ ਨੇ।
ਕਿਤੇ ਗਿਆ ਹੁਣ ਕੰਮ ਹੀ ਇੰਨਾ ਕੁਲਝ ਗਿਆ, ਜਰਮਨ ਤੋਂ ਆ ਕੇ ਤੇ ਜਾਂਦੀ ਕੀ
ਅਮਨ, ਨਵਦੀਪ ਦੀਦੀ, ਅਮਨ
ਐਡੀ ਤੁਰ ਜਾਂਦੇ, ਕਿੱਡੀ ਕੁ ਦੂਰ ਸੀ।
ਮੈਨੂੰ ਤੇ ਆ ਕੇ ਮੈਂ ਫੋਨ ਕੀਤਾ ਵੀਹ ਦਿਨਾਂ ਬਾਅਦ, ਦੀਦੀ ਨੇ ਕੋਈ ਫੋਨ ਨਹੀਂ ਚੁੱਕਿਆ ਮੇਰਾ।
ਨਵਦੀਪ ਦੀਦੀ,
ਜਿਹੜੇ ਰਵਨੀਤ ਦੀਦੀ ਨਹੀਂ ਹੁੰਦੇ,
ਨਹੀਂ ਨਾ, ਰਵਨੀਤ ਦੀਦੀ ਲੈ।
ਹਾਂ ਰਵਨੀਤ ਹੀ, ਹਾਂ ਰਵਨੀਤ।
ਹਾਂ, ਉਹਨਾਂ ਦੇ ਮੰਮੀ।
ਹਾਏ ਹਾਏ, ਤਾਂ ਹੀ ਫੋਟੋ ਲਾ ਰੱਖੀ ਦੀਦੀ ਨੇ, ਮੈਨੂੰ ਵੀ ਫੋਨ ਆਇਆ ਸੀ ਨਾ।
ਆ ਜਾ ਆ ਜਾ।
ਚਲੋ ਲੈ ਫੇਰ ਕੀ ਹੋ ਗਿਆ?
ਮੈਂ ਆਵਾਂ, ਮੇਰਾ ਹਾਲ ਆਉਂਦਾ। ਮੈਂ ਬੱਬੀ ਰਾਂ ਦੀ ਚਾਹ ਤਰੀ ਸੜ ਗਈ ਹੋਣੀ ਕੁੱਤੀਏ।
ਓਹੋ, ਬੱਬੀ ਹੋਰਾਂ ਨੇ ਚਾਹ ਨਹੀਂ ਪੀਤੀ ਅਜੇ। ਨਹੀਂ, ਚਾਹ ਆਪਣੀ ਉੱਥੇ ਹੀ ਪਈ ਹੈ, ਦਮੂ ਨਹੀਂ ਗਰਮ ਕਰਨਾ।
ਲੈ ਦੁੱਧ ਫੜਾ ਮੈਨੂੰ।
ਫੜੋ, ਚੱਕੋ। ਸਬਜ਼ੀਆਂ ਜਿਹੜੀਆਂ ਸਰ ਇੰਨੀਆਂ ਵੈਜੀਟੇਬਲ ਖਰੀਦੀਆਂ, ਉਹ ਰੱਖੀਆਂ ਨਹੀਂ।
ਟਾਈਮ ਲੱਗੇ ਧਰਾ, ਮੈਂ ਕਿਹਾ ਤੇਰੇ ਸਾਹਮਣੇ ਆਈ ਹੋਈ ਨਹੀਂ ਹੈਗੀ।
ਇੱਧਰ ਤੇ ਜਿੰਨੀ ਸਫਾਈ ਕੀਤੀ ਆ ਤੇ ਮਿਸਤਰੀਆਂ ਨੇ ਫੇਰ ਖਲਾਰਾ ਪਾਤਾ।
ਹਾਏ, ਬਹਿਣ ਨੂੰ ਤਾਂ ਜਗ੍ਹਾ ਨਹੀਂ।
ਆ ਜਾਓ ਆ ਜਾਓ, ਚੱਲ ਕੋਈ ਗੱਲ ਨਹੀਂ, ਉਹ ਤੇ ਪਤਾ ਹੀ ਹੁਣ ਮਿਸਤਰੀ ਲੱਗੇ ਤੇ ਖਲਾਰੇ ਹੀ ਪਏ।
ਮੈਂ ਜਾ ਕਮਰੇ 'ਚ ਬਿਠਾਇਆ ਐਸ
ਕਿਹੜੇ ਵਾਲੇ ਚ? ਨਹੀਂ ਨਹੀਂ, ਬੁਟੀਕ 'ਚ ਬੈਠਣਗੇ ਉਹ ਤਾਂ ਦੀਦੀ।
ਉਹਦਾ ਆ ਗਈਆਂ।
ਯਾਰ ਉਹ ਤਾਂ ਬੁਟੀਕ 'ਚ ਬੈਠਣਗੇ।
ਨਾ ਲੈ ਗਈਆਂ।
ਹੋਰ।